ਆ ਬਈ ਜਿਹੜੇ ਕੇਸ ਕਤਲ ਕਰਦੇ। ਕੇਸਾਂ ਦੀ ਅਹਿਮੀਅਤ ਪੁੱਛਣੀ ਤਾਂ ਪੀਰ ਬੁੱਧੂ ਸ਼ਾਹ ਨੂੰ ਪੁੱਛੋ। ਮੈਂ ਸਮੇਂ ਵਿੱਚ ਹੀ ਸਮਾਪਤੀ ਕਰ ਦੇਣੀ। ਬਹੁਤ ਪੀਰ ਨੇ, ਬਹੁਤ ਜਗ੍ਹਾ ਬਣੀਆਂ ਨੇ, ਜੇ ਕੋਈ ਸਤਿਕਾਰਯੋਗ ਪੀਰ ਆ ਤਾਂ ਉਹ ਪੀਰ ਬੁੱਧੂ ਸ਼ਾਹ ਜੀ ਆ। ਅਸੀਂ ਕਦੀ ਉਹਨਾਂ ਦਾ ਦਿਨ ਹੀ ਨਹੀਂ ਮਨਾਇਆ, ਅਸੀਂ ਕਦੀ ਉਹਨਾਂ ਦੀ ਗੱਲ ਹੀ ਨਹੀਂ ਕੀਤੀ। ਜੇ ਪੀਰ ਮਨਾਉਣਾ ਫਿਰ ਪੀਰ ਬੁੱਧੂ ਸ਼ਾਹ ਨੂੰ ਮਨਾਓ ਬਈ। ਕੇਸਾਂ ਬਾਰੇ ਪੁੱਛਣਾ, ਉਹਦੀ ਅਹਿਮੀਅਤ ਪੁੱਛਣੀ ਤਾਂ ਫਿਰ ਪੀਰ ਬੁੱਧੂ ਸ਼ਾਹ ਨੂੰ ਪੁੱਛੀ ਜਾਵੇ, ਜਿਨ੍ਹਾਂ ਨੇ ਆਪਣੇ ਪੁੱਤਰ ਸ਼ਹੀਦ ਕਰਾ ਲਏ, ਆਪਣੇ ਮੁਰੀਦ ਸ਼ਹੀਦ ਕਰਾ ਲਏ, ਆਪਣੇ ਭਰਾ ਸ਼ਹੀਦ ਕਰਾ ਲਏ। ਅਤੇ ਮਹਾਰਾਜ ਨੇ ਜਦੋਂ ਇਨਾਮ ਦੇਣ ਲਈ ਸੱਦਿਆ ਨਾ, ਆਏ ਅਤੇ ਮਹਾਰਾਜ ਦਸਤਾਰ ਬੰਨ੍ਹਣਾ ਸੀ ਅਤੇ ਕੇਸਾਂ 'ਚ ਕੰਘਾ ਕਰਦੇ ਸੀ। ਆਪਾਂ ਸਾਰਿਆਂ ਨੂੰ ਪਤਾ, ਕੋਈ ਇੱਦਾਂ ਦਾ ਤਾਂ ਹੋਣਾ ਨਹੀਂ ਜਿਹਨੇ ਸੁਣਿਆ ਨਾ ਹੋਵੇ। ਕਹਿੰਦੇ ਬਹੁਤ ਖੁਸ਼ ਆ ਤੁਸੀਂ, ਜੰਗ ਦੇ ਵਿੱਚ ਪੁੱਤਰ ਵੀ ਸ਼ਹੀਦ ਕਰਾਏ, ਬੱਚੇ, ਭਰਾ, ਮੁਰੀਦ। ਕਹਿੰਦੇ ਮੰਗੋ ਕੀ ਮੰਗਦੇ, ਤੁਹਾਨੂੰ ਕੁਝ ਦਈਏ। ਉਹ ਕਹਿੰਦੇ ਮਹਾਰਾਜ ਜੇ ਤੁੱਠੇ ਹੋ ਨਾ, ਆਹ ਕੰਘਾ ਕੇਸ ਤੁਸੀਂ ਵਾਹੁੰਦੇ ਹੋ ਨਾ, ਸਮੇਤ ਕੇਸਾਂ ਦੇ ਮੈਨੂੰ ਕੰਘਾ ਦੇ ਦਿਓ। ਐਡਾ ਪਿਆਰ ਕੀ ਦਿਸ ਪਿਆ ਵੀ ਪੀਰ ਬੁੱਧੂ ਸ਼ਾਹ ਨੂੰ? ਸਾਨੂੰ ਹਜੇ ਤੱਕ ਨਹੀਂ ਪਤਾ ਲੱਗਾ, ਸਿੱਖਾਂ ਦੇ ਘਰ ਜਨਮ ਲੈ ਕੇ। ਮਹਾਰਾਜ ਨੇ ਬਖਸ਼ ਦਿੱਤਾ, ਅੱਧਾ ਦਸਤਾਰਾ ਵੀ ਆਪਣਾ ਦਿੱਤਾ ਪੀਰ ਬੁੱਧੂ ਸ਼ਾਹ ਜੀ ਨੂੰ। ਅਸੀਂ ਅਕਿਰਤ ਘਣ ਲੋਕ ਆ, ਉਹ ਉਹ ਉਹਨਾਂ ਦੀ ਪਰਉਪਕਾਰ, ਉਹਨਾਂ ਦੀ ਸੇਵਾ ਨੂੰ ਭੁੱਲ ਗਏ। ਸਾਨੂੰ ਹੋਰ ਪੀਰ ਤਾਂ ਚੇਤੇ ਰਹਿ ਗਏ, ਹੋਰ ਪੀਰਾਂ ਦੇ ਜਾਣਾ ਤਾਂ ਸਾਨੂੰ ਚੇਤਾ ਰਹਿ ਗਿਆ, ਪੀਰ ਬੁੱਧੂ ਸ਼ਾਹ ਦਾ ਸਾਨੂੰ ਚੇਤਾ ਭੁੱਲ ਗਿਆ। ਸਾਰਿਆਂ ਨੂੰ ਹੀ ਵੱਡੇ ਪੱਧਰ 'ਤੇ ਉਹਨਾਂ ਦਾ ਦਿਨ ਮਨਾਉਣਾ ਚਾਹੀਦਾ। ਘਰ ਆ ਗਏ, ਕੇਸ, ਕੰਘਾ, ਦਸਤਾਰ ਅਤੇ ਇੱਕ ਚੀਜ਼ ਹੋਰ ਲੈ ਕੇ ਆਏ, ਦਸ਼ਮੇਸ਼ ਪਿਤਾ ਦੇ ਚਰਨਾਂ ਦੀ ਧੂੜ। ਬੜੇ ਖੁਸ਼ ਸੀ। ਘਰ ਵਾਲੀ ਨੂੰ ਪਤਾ ਲੱਗਾ, ਜਦੋਂ ਆਏ ਘਰ ਪੁੱਛਿਆ ਵੀ ਬੱਚੇ, ਸਾਰਾ ਕੁਝ ਪਤਾ ਲੱਗਾ ਜੰਗ ਦਾ, ਬਹੁਤ ਨਾਰਾਜ਼ ਹੋਈ ਬੀਬੀ ਨਸੀਰਾਂ। ਉਹ ਕਹਿੰਦੇ ਤੂੰ ਨਾਰਾਜ਼ ਕਿਉਂ ਹੋਈ? ਆ ਦੇਖ ਜੇ ਸ਼ਹੀਦੀਆਂ ਹੋ ਗਈਆਂ, ਦਸ਼ਮੇਸ਼ ਪਿਤਾ ਨੇ ਮੈਨੂੰ ਦੇਖ ਕਿਸ ਚੀਜ਼ ਦੇ ਨਾਲ ਨਿਵਾਜਿਆ। ਜਦੋਂ ਦੇਖਿਆ ਵੀ ਇੱਕ ਕੰਘਾ, ਉਹਦੇ ਵਿੱਚ ਕੁਝ ਕੇਸ ਨੇ, ਇੱਕ ਦਸਤਾਰਾ ਉਹ ਵੀ ਅੱਧਾ, ਅਤੇ ਇੱਕ ਆਹ ਮਿੱਟੀ ਲਈ ਫਿਰਦਾ। ਕਹਿੰਦੀ ਇੱਕ ਆਹ ਮਿੱਟੀ ਚੱਕ ਲਈ, ਪੁੱਤ ਮਰਾ ਕੇ, ਮੁਰੀਦ ਮਰਾ ਕੇ, ਭਰਾ ਮਰਾ ਕੇ ਆਹ ਲੈ ਕੇ ਆਇਆ, ਇਹਦੀ ਕੀ ਕੀਮਤ? ਉਹ ਕਹਿੰਦਾ ਨਸੀਰਾਂ ਇਹ ਮਿੱਟੀ ਨਹੀਂ, ਜਦੋਂ ਉਹ ਚਰਨ ਧੂੜ ਉਹਦੇ ਮੱਥੇ ਨੂੰ ਲਾਈ ਨਾ, ਬਸ ਫਿਰ ਉਹਦੇ ਉਹਦਾ ਸਾਰਾ ਕੁਝ ਹੀ ਬਦਲ ਗਿਆ। ਅਸੀਂ ਕਈ ਦਫਾ ਕਹਿੰਦੇ ਹਾਂ ਵੀ ਇੱਥੇ ਸੰਗਤ ਦੀ ਜਿਹੜੀ ਚਰਨ ਧੂੜ ਆ ਨਾ, ਜਦੋਂ ਇਹ ਮੱਥੇ ਨੂੰ ਲੱਗਦੀ ਆ ਤਾਂ ਇਹ ਪੁੱਠੇ ਲੇਖ ਸਿੱਧੇ ਹੋ ਜਾਂਦੇ। ਬਹੁਤ ਰੋਗਾਂ ਦੀ ਇਹ ਦਵਾ ਵੀ ਕਹਿ ਲਓ, ਜੇ ਸਾਡੀ ਭਾਵਨਾ ਸ਼ਰਧਾ ਚਰਨ ਧੂੜ ਦੇ ਵਿੱਚ ਮਹਾਰਾਜ ਕਿਰਪਾ ਕਰ ਦਿੰਦੇ ਨੇ। ਖੈਰ ਜਦੋਂ ਚਰਨ ਧੂੜ ਉਹਦੇ ਮੱਥੇ ਨੂੰ ਲਾਈ, ਉਹਦੇ ਭਾਗ ਜਾਗੇ। ਫਿਰ ਫਿਰ ਉਹ ਜਿੱਥੇ ਕਹਿੰਦੀ ਸੀ ਮਿੱਟੀ ਆ, ਇਹਦੇ ਵਿੱਚ ਕੀ ਆ, ਆ ਕੰਘਾ ਤੇ ਕੇਸ ਹੀ ਆ, ਇਹਦੇ ਵਿੱਚ ਕੀ ਆ। ਪਰ ਫਿਰ ਐਸੀ ਮਹਾਰਾਜ ਦੀ ਬਖਸ਼ਿਸ਼ ਹੋਈ, ਕਹਿੰਦੇ ਪੀਰ ਬੁੱਧੂ ਸ਼ਾਹ ਕਹਿੰਦਾ ਇੱਧਰ ਧਿਆਨ ਲਾ ਕੇ ਦੇਖ, ਇਹ ਮਾਮੂਲੀ ਕੇਸ ਨਹੀਂ। ਕਹਿੰਦੀ ਮੇਰੇ ਬੱਚੇ ਕਿੱਥੇ ਆ, ਮਰਾ ਕੇ ਆ ਗਿਆ ਬੱਚਿਆਂ ਨੂੰ। ਕਹਿੰਦੇ ਆ ਦੇਖ, ਕਹਿੰਦੇ ਦਸ਼ਮੇਸ਼ ਪਿਤਾ ਦੇ ਕੇਸਾਂ ਦੇ ਵਿੱਚੋਂ ਉਹਨੇ ਅੱਲਾ ਦੀ ਦਰਗਾਹ ਦਿਖਾ ਦਿੱਤੀ। ਕਹਿੰਦੇ ਆ ਦੇਖ, ਅੱਲਾ ਦੀ ਦਰਗਾਹ ਦੇ ਵਿੱਚ ਤੇਰੇ ਪੁੱਤਰ, ਮੇਰੇ ਭਰਾ, ਮੇਰੇ ਮੁਰੀਦ ਬੈਠੇ। ਆਮ ਮੌਤ ਨਹੀਂ, ਇੱਦਾਂ ਦਾ ਰੁਤਬਾ ਆ। ਆਪਣੇ ਨਹੀਂ, ਪੀਰ ਬੁੱਧੂ ਸ਼ਾਹ ਦੇ ਪੁੱਤਰ ਵੀ ਸ਼ਹੀਦ ਹੋਏ ਆ ਦਸ਼ਮੇਸ਼ ਪਿਤਾ ਦੇ ਲਈ। ਉੱਪਰ ਲਿਖਿਆ ਨਾ, ਪਹਿਲਾਂ ਮਰਨ ਕਬੂਲ, ਉਹ ਗੁੰਬਦ ਦੇ ਉੱਪਰ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਇਹ ਗੱਲਾਂ ਤੱਕ ਤਾਂ ਅਸੀਂ ਕਰ ਲੈਂਦੇ ਹਾਂ, ਪਰ ਜਦੋਂ ਮਰਨਾ ਪੈਂਦਾ ਫਿਰ ਪਤਾ ਲੱਗਦਾ। ਸ਼ਹੀਦਾਂ ਦਾ ਰੁਤਬਾ ਬਹੁਤ ਉੱਚਾ। ਦਿਖਾ ਤੇ ਅੱਲਾ ਦੀ ਦਰਗਾਹ ਦੇ ਵਿੱਚ ਬੈਠੇ, ਕਹਿੰਦੇ ਲੈ ਦੇਖ ਨਸੀਰਾਂ, ਇਹ ਤੇ ਊਂ ਹੀ ਨਾ ਸਮਝੀ ਮੇਰੇ ਪੁੱਤ ਮਰ ਗਏ, ਪਤਾ ਨਹੀਂ ਕਿੱਥੇ ਚਲੇ ਗਏ। ਆਹ ਦੇਖ ਦਸ਼ਮੇਸ਼ ਪਿਤਾ ਦੇ ਕੇਸਾਂ ਦੇ ਵਿੱਚ ਉਹਨੇ ਆਪਣੇ ਪੁੱਤਰ ਦਿਖਾ ਦਿੱਤੇ। ਧੰਨ ਪੀਰ ਬੁੱਧੂ ਸ਼ਾਹ। ਤੇ ਸਾਨੂੰ ਸਿੱਖਾਂ ਦੇ ਘਰ ਵਿੱਚ ਜਨਮ ਲੈ ਕੇ ਨਹੀਂ ਪਤਾ ਵੀ ਅਸੀਂ ਕੇਸ ਰੱਖਣੇ ਆ ਕਿ ਕੱਟਣੇ ਆ। ਮਹਾਰਾਜ ਕਹਿੰਦੇ ਇਹ ਗੁੰਦਣੇ ਨੇ, ਇਹ ਮੁੰਡਣੇ ਨੇ, ਇਹਨਾਂ ਦਾ ਮੁੰਡਨ ਨਹੀਂ ਕਰਨਾ। ਕਿਉਂ? ਤੇਰੇ ਕੇਸਾਂ ਵਿੱਚੋਂ ਅੱਲਾ ਦੇ ਦੀਦਾਰ ਹੁੰਦੇ ਆ, ਤੇਰੇ ਕੇਸਾਂ ਚੋਂ, ਤੇਰੇ ਕੇਸਾਂ ਵਿੱਚੋਂ ਅੱਲਾ ਦੇ ਦੀਦਾਰ ਹੁੰਦੇ ਆ, ਤੇਰੇ ਕੇਸਾਂ ਚੋਂ।
ਤੇਰੇ ਕੇਸਾਂ ਵਿੱਚੋਂ ਅੱਲਾ ਦੇ ਦੀਦਾਰ ਹੁੰਦੇ ਆ, ਤੇਰਿਆਂ ਕੇਸਾਂ ਚੋਂ, ਤੇਰੇ ਕੇਸਾਂ ਵਿੱਚੋਂ ਅੱਲਾ ਦੇ ਦੀਦਾਰ ਹੁੰਦੇ ਆ, ਤੇਰਿਆਂ ਕੇਸਾਂ ਚੋਂ।